ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਕਰਦੇ ਹਾਂ ਵਲੌਗ ਮਾਰਨਿੰਗ ਤੋਂ ਸਟਾਰਟ। ਬੱਚੇ ਸਕੂਲ ਚਲੇ ਗਏ ਤੇ ਇਹ ਬੈਠੇ ਸੀਗੇ ਮੇਰੇ ਕੋਲੇ, ਰੋਟੀ ਖਾਂਦੇ ਸੀ ਤੇ ਨਾਲੇ ਮੈਨੂੰ ਆਪਦੀਆਂ ਪਤਾ ਨਹੀਂ ਕੀ ਕੋਈ ਗੱਲਾਂ ਦੱਸਦੇ ਪਏ ਸੀ। ਤੇ ਨਾਲ ਹੀ ਮੈਂ ਆਪਦੇ ਲੱਗੀ ਹੋਈ ਸੀਗੀ ਅੱਜ ਬਹੁਤ ਟਾਈਮ ਬਾਅਦ ਸਿਰ ਦੀ ਜਿਹੜੀ ਥੋੜ੍ਹੀ ਜਿਹੀ ਮਸਾਜ ਕੀਤੀ, ਆਪਾਂ ਹੇਅਰ ਕੇਅਰ ਕੀਤਾ ਜਿਹਨੂੰ ਕਹਿ ਸਕਦੇ ਹਾਂ। ਅਤੇ ਇੱਥੇ ਮੈਂ ਤੇਲ ਜਿਹੜਾ ਨਾ ਬਣਾ ਕੇ ਰੱਖਿਆ ਹੋਇਆ ਆਪੇ ਹੀ ਘਰੇ ਹੀ, ਸਰ੍ਹੋਂ ਦਾ ਤੇਲ ਆ, ਉਹਦੇ ਵਿੱਚ ਬਸ ਦੋ ਤਿੰਨ ਕੁ ਚੀਜ਼ਾਂ ਐਡ ਕਰਕੇ ਨਾ ਬਣਾ ਕੇ ਰੱਖਿਆ ਹੋਇਆ। ਬਹੁਤ ਵਧੀਆ ਤੇਲ ਹੈ। ਇਹਦੇ ਨਾਲ ਮੇਰੇ ਨਾ ਵਾਲ ਝੜਨੋਂ ਹਟ ਗਏ ਆ, ਬਟ ਲੱਗਦਾ ਮੇਰੇ ਤੋਂ ਕਦੇ ਕਦੇ ਹੀ ਆ, ਮਸਾਜ ਨਹੀਂ ਹੁੰਦੀ ਹੈਗੀ, ਕਦੇ ਸਿਹਤ ਡਾਊਨ, ਕਦੇ ਘਰ ਦੇ ਕੰਮਾਂ ਦੇ ਵਿੱਚ ਬਿਜੀ, ਪਤਾ ਨਹੀਂ ਕੀ ਕੀ ਹੈ ਨਾ, ਸਮਝ ਨਹੀਂ ਲੱਗਦੀ ਹੈਗੀ। ਵੈਸੇ ਤੇਲ ਬਹੁਤ ਵਧੀਆ ਹੈ, ਹੁਣ ਖਤਮ ਜਿਹਾ ਹੋ ਗਿਆ, ਹੋਰ ਬਣਾਉਂਗੀ ਹੁਣ ਮੈਂ। ਅਤੇ ਲਓ ਜੀ, ਇੱਥੇ ਮਸਾਜ ਮੈਂ ਕਰੀ ਜਾਂਦੀ ਸੀ, ਪੂਰੀ ਚੰਗੀ ਤਰ੍ਹਾਂ ਕਰੀ ਮੈਂ, ਪੰਜ ਦਸ ਮਿੰਟ ਲਾਏ ਆਪਣੇ ਵਾਲਾਂ 'ਤੇ, ਜਿੰਨੇ ਕੁ ਵੀ ਹੈਗੇ ਵਾਲ ਹੈਗੇ ਤਾਂ ਥੋੜ੍ਹੇ, ਪਰ ਸੰਭਾਲ ਕਰਨੀ ਬਹੁਤ ਜ਼ਰੂਰੀ ਆ ਹੈ ਨਾ। ਆ ਪਹਿਲਾਂ ਸਭ ਤੋਂ ਪਹਿਲਾਂ ਜਿਵੇਂ ਕਹਿੰਦੇ ਸਿਹਤ ਜ਼ਰੂਰੀ ਆ ਹੈ ਨਾ, ਉਹ ਗੱਲ ਆ। ਜੇ ਸਿਰ 'ਤੇ ਵਾਲ ਹੋਣਗੇ ਤਾਂ ਹੀ ਬੰਦਾ ਸੋਹਣਾ ਲੱਗਦਾ ਹੈ, ਬਿਨਾਂ ਵਾਲਾਂ ਤੋਂ ਤਾਂ ਗੰਜਾ ਬੰਦਾ ਵੀ ਨਹੀਂ ਵਧੀਆ ਲੱਗਦਾ ਹੈ ਨਾ। ਅਤੇ ਆਪਾਂ ਨੂੰ ਵੈਸੇ ਹੈ ਨਾ ਹੁੰਦਾ ਹੀ ਆ ਕੁੜੀਆਂ ਨੂੰ, ਜਦੋਂ ਆਪਣੇ ਥੋੜ੍ਹੇ ਘਣੇ ਵਾਲ ਟੁੱਟਦੇ ਆ ਫਿਰ ਬਹੁਤ ਜ਼ਿਆਦਾ ਹੈ ਨਾ ਟੈਨਸ਼ਨ 'ਚ ਹੋ ਜਾਂਦੀ ਆ। ਅਤੇ ਮੈਨੂੰ ਇਸ ਵਾਰ ਥੋੜ੍ਹਾ ਜਿਹਾ ਹੋਇਆ, ਹੇਅਰ ਫੋਲ ਜ਼ਿਆਦਾ ਹੋ ਗਿਆ ਮੇਰਾ, ਟੈਨਸ਼ਨ ਬਹੁਤ ਰਹਿੰਦੀ ਹੈ ਮੈਨੂੰ ਵੀ ਕਿਉਂ ਹੁੰਦਾ ਆ। ਉਹ ਵੀ ਉਹੀ ਨਾ ਵੀ ਜਦੋਂ ਬਿਮਾਰ ਹੁੰਦੇ ਆਪਾਂ ਧਿਆਨ ਨਹੀਂ ਦਿੱਤਾ ਜਾਂਦਾ, ਉਹਦੇ ਕਰ ਕਾਰਨ ਆਪਣਾ ਜਿਹੜਾ ਹੇਅਰ ਫੋਲ ਹੋ ਜਾਂਦਾ ਆ। ਅਤੇ ਲਓ ਜੀ, ਨਾਲ ਦੀ ਨਾਲ ਆਪਾਂ ਆਪਣੇ ਵਾਲਾਂ 'ਚ ਤੇਲ ਤੂਲ ਝੱਸ ਕੇ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਆ ਗਏ ਸੀਗੇ ਆਪਾਂ ਬੈੱਡ ਸ਼ੀਟਾਂ ਚੱਕੀਆਂ, ਝਾ ਕੰਬਲ ਚੱਕੇ, ਬੈੱਡ ਸ਼ੀਟਾਂ ਝਾੜੀਆਂ, ਵਿਛਾਈਆਂ। ਅਤੇ ਅੱਜ ਜਿਹੜਾ ਕੰਮ ਆ ਨਾ ਆਪਾਂ ਕਿਸੇ ਦੇ ਆਉਣ ਦੇ ਚਾਅ ਦੇ ਵਿੱਚ ਕਰ ਰਹੇ ਹਾਂ। ਅਤੇ ਅੱਜ ਤਰੀਕ ਹੈਗੀ ਆ ਪੰਜ ਤਰੀਕ, ਦਿਨ ਸ਼ੁੱਕਰਵਾਰ ਦਾ ਬਲੌਗ ਆ ਇਹ, ਤੁਹਾਡੇ ਕੋਲ ਕੱਲ੍ਹ ਨੂੰ ਆਊਗਾ ਛੇ ਤਰੀਕ ਨੂੰ ਜਾਣੀ ਕਿ ਹੈ ਨਾ। ਅਤੇ ਪੰਜ ਤਰੀਕ ਨੂੰ ਮੈਂ ਤਿਆਰੀਆਂ 'ਚ ਲੱਗੀ ਹੋਈ ਸੀਗੀ ਕਿਉਂਕਿ ਆਪਣੇ ਆਉਣਾ ਹੈ ਮਹਿਮਾਨ ਨੇ, ਪਤਾ ਨਹੀਂ ਅੱਜ ਸ਼ਾਮ ਨੂੰ ਆ ਜੇ, ਪਤਾ ਨਹੀਂ ਕੱਲ੍ਹ ਨੂੰ ਆਊ, ਜਾਣੀ ਕਿ ਹਾਲੇ ਫਿਕਸ ਟਾਈਮ ਨਹੀਂ ਹੈਗਾ ਵੀ ਕਦੋਂ ਆਉਣਾ ਆ। ਆਉਣਾ ਹੈ ਆਪਣੇ ਘਰੇ ਕਿਸੇ ਨੇ। ਅਤੇ ਉਹਦੇ ਕਾਰਨ ਮੈਂ ਅੱਜ ਮੋਰਨਿੰਗ 'ਚ ਹੀ ਥੋੜ੍ਹੀ ਜਿਹੀ ਨਾ ਆਪਦੇ ਆਪ ਨੂੰ ਥੋੜ੍ਹਾ ਜਿਹਾ ਫਰੈਸ਼ ਫੀਲ ਕਰਦੀ ਸੀ। ਉੱਦਾਂ ਤਾਂ ਮੇਰੇ 'ਚ ਹੁੰਦੀ ਨਹੀਂ ਐਨਰਜੀ ਹੈ ਨਾ ਮੋਰਨਿੰਗ ਟਾਈਮ। ਅੱਜ ਫਿਰ ਹੈ ਨਾ ਪਤਾ ਨਹੀਂ ਜਿਵੇਂ ਕਹਿੰਦੇ ਆਉਣ ਦੇ ਚਾਅ ਦੇ ਵਿੱਚ ਹੈ ਨਾ ਵੀ ਜਦੋਂ ਮਹਿਮਾਨ ਨੇ ਆਉਣਾ, ਉਹਦੇ ਚਾਅ ਦੇ ਵਿੱਚ ਆਪਾਂ ਨੂੰ ਹੈ ਨਾ ਐਨਰਜੀ ਆ ਜਾਂਦੀ ਹੈ ਵੀ ਅੱਜ ਆਪਣੇ ਕਿਸੇ ਨੇ ਆਉਣਾ ਆ। ਬਸ ਐਨਰਜੀ ਜਿਹੀ ਫੀਲ ਹੁੰਦੀ ਸੀਗੀ ਅਤੇ ਮੈਂ ਆਪਦਾ ਹੈ ਨਾ ਫਿਰ ਕੰਮ ਵੀ ਲੱਗੀ ਸੀ। ਇਹ ਮੈਨੂੰ ਕਹਿੰਦੇ ਸੀਗੇ, ਕਹਿੰਦੇ ਆਉਣਾ ਚਲੋ ਕੋਈ ਗੱਲ ਨਹੀਂ ਠੀਕ ਆ, ਬਟ ਕੰਮ ਤੂੰ ਘੱਟ ਕਰ ਹੈ ਨਾ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਥੋੜ੍ਹਾ ਥੋੜ੍ਹਾ ਹੀ ਕਰੂੰਗੀ, ਜ਼ਿਆਦਾ ਨਹੀਂ ਕਰਦੀ, ਜ਼ਿਆਦਾ ਸਫਾਈਆਂ ਜਿਹੀਆਂ ਨਹੀਂ ਕਰਦੀ, ਡੂੰਘਾਈ ਚੱਕ ਜਿਵੇਂ ਡੀਪ ਕਲੀਨਿੰਗ ਨਹੀਂ ਕਰਦੀ, ਕਲੀਨਿੰਗ ਜ਼ਰੂਰ ਕਰੂੰਗੀ। ਅਤੇ ਲਓ ਜੀ, ਬੈੱਡ ਸ਼ੀਟਾਂ ਕਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਕਰਟਨਸ ਸਾਰੇ ਉਤਾਰ ਲਾਂਗੇ। ਅਤੇ ਇਹ ਵੀ ਮੈਨੂੰ ਕਾਫੀ ਗੰਦੇ ਲੱਗਦੇ ਸੀ, ਉਸ ਦਿਨ ਹਨੇਰੀ ਆਈ ਸੀਗੀ ਨਾ, ਉਹ ਹਨੇਰੀ ਜਿਹੀ ਜ਼ਿਆਦਾ ਗੰਦੇ ਕਰ ਗਈ ਸੀਗੀ ਅਤੇ ਮੈਂ ਇਹ ਵੀ ਉਤਾਰ ਲਈ। ਮੈਂ ਕਿਹਾ ਚਲੋ ਕੱਪੜੇ ਤਾਂ ਧੋਣੇ ਹੀ ਆ, ਨਾਲ ਇਹ ਵੀ ਧੋਤੇ ਜਾਣਗੇ ਹੈ ਨਾ। ਇਹ ਵੀ ਉਤਾਰ ਕੇ ਰੱਖ ਲਏ।
ਅਤੇ ਕੰਮ ਸਾਰਾ ਟੋਟਲ ਹੀ ਕੀਤਾ ਅੱਜ ਮੈਂ, ਟੋਟਲ ਕੰਮ ਕੀਤਾ ਹੈ ਨਾ। ਬਸ ਚਾਅ ਹੀ ਚੜ੍ਹਿਆ ਪਿਆ ਸੀ ਵੀ ਮਹਿਮਾਨ ਨੇ ਆਉਣਾ ਆ, ਹੈ ਨਾ। ਅਤੇ ਨਾਲ ਦੀ ਨਾਲ ਬਸ ਉਸ ਤੋਂ ਬਾਅਦ ਮੈਂ ਆ ਗਈ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਰੋਟੀ ਵਗੈਰਾ ਸਾਰਾ ਕੁਛ ਬਣ ਗਿਆ ਸੀ, ਬਟ ਮੈਂ ਰੋਟੀ ਨਹੀਂ ਸੀ ਖਾਧੀ, ਬ੍ਰੇਕਫਾਸਟ ਨਹੀਂ ਸੀ ਕੀਤਾ। ਬਾਕੀ ਸਾਰਿਆਂ ਨੇ ਬੱਚੇ ਕਰਕੇ ਚਲੇ ਗਏ ਸੀ, ਲੰਚ ਵਗੈਰਾ ਲੈ ਕੇ ਚਲੇ ਗਏ ਅਤੇ ਇਹਨਾਂ ਨੇ ਵੀ ਕਰ ਲਿਆ ਸੀ। ਅਤੇ ਫਿਰ ਉਸ ਤੋਂ ਬਾਅਦ ਮੈਂ ਆ ਗਈ ਸੀਗੀ, ਭਾਂਡੇ ਥੋੜ੍ਹੇ ਸੀਗੇ ਬਸ ਸਵੇਰੇ ਸਵੇਰੇ, ਕਈ ਵਾਰੀ ਜ਼ਿਆਦਾ ਹੁੰਦੇ ਆ, ਕਈ ਵਾਰੀ ਥੋੜ੍ਹੇ ਹੁੰਦੇ ਆ, ਹੈ ਨਾ। ਬਸ ਇਹ ਪਤਾ ਨਹੀਂ ਕਦੇ ਕਦੇ ਮੂਡ 'ਤੇ ਡਿਪੈਂਡ ਹੁੰਦਾ। ਮੈਨੂੰ ਲੱਗਦਾ ਵੀ ਅੱਜ ਮੈਂ ਜਦੋਂ ਮੋਰਨਿੰਗ ਦੇ ਵਿੱਚ ਨਾ ਅਰਲੀ ਮੋਰਨਿੰਗ ਉੱਠੀ ਸੀਗੀ, ਉਦੋਂ ਚਾਹ ਚੂਹ ਵਾਲੇ ਉਦੋਂ ਧੋਤੇ ਸੀ, ਆਹ ਥੋੜ੍ਹੇ ਜਿਹੇ ਸੀਗੇ ਬੱਚਿਆਂ ਦੇ ਬ੍ਰੇਕਫਾਸਟ ਅਤੇ ਉਹਨਾਂ ਦੇ ਪਾਪਾ ਦੇ ਬ੍ਰੇਕਫਾਸਟ ਵਾਲੇ, ਹੈ ਨਾ। ਅਤੇ ਬਸ ਜੀ ਇਹ ਵੀ ਆਪਾਂ ਧੋ ਲਏ ਅਤੇ ਨਾਲ ਦੀ ਨਾਲ ਕਾਊਂਟਰ ਜਿਹੜਾ ਸਾਫ਼ ਕਰਤਾ। ਅਤੇ ਪਲੀਜ਼ ਜੇਕਰ ਹੁਣ ਇੱਕ ਤੁਹਾਨੂੰ ਰਿਕੁਐਸਟ ਆ ਮੇਰੀ, ਜੇਕਰ ਤੁਸੀਂ ਇਹਨਾਂ ਵੀਡੀਓ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਐਂਡ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਠੀਕ ਆ ਜੀ। ਰਿਕੁਐਸਟ ਹੀ ਆ ਤੁਹਾਡੇ ਅੱਗੇ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ ਅਤੇ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਿਓ, ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਮਿਲ ਸਕੇ ਅਤੇ ਤੁਸੀਂ ਨੈਕਸਟ ਵੀਡੀਓ ਸਭ ਤੋਂ ਪਹਿਲਾਂ ਵਾਚ ਕਰ ਸਕੋ। ਅਤੇ ਲਓ ਜੀ, ਕਾਊਂਟਰ ਵੀ ਆਪਾਂ ਨੇ ਨਾਲ ਦੀ ਨਾਲ ਸਾਫ਼ ਕਰਤਾ, ਸਾਰਾ ਚੁੱਲ੍ਹਾ ਚਾਲਾ ਚੰਗੀ ਤਰ੍ਹਾਂ ਸਾਫ਼ ਕਰਤਾ ਅਤੇ ਚੰਗੀ ਤਰ੍ਹਾਂ ਅੱਜ ਮੈਂ ਘਰ ਚਮਕਾਇਆ ਲਿਸ਼ਕਾਇਆ ਪੂਰਾ ਐਨ ਵੱਟ ਕੱਢ ਦਈਦੇ ਆ ਜਦੋਂ ਕੰਮ ਨੂੰ ਲੱਗੀਦਾ। ਅਤੇ ਜਿਸ ਦਿਨ ਆਪਣਾ ਸਰੀਰ ਡਾਊਨ ਹੁੰਦਾ ਤਾਂ ਫਿਰ ਤਾਂ ਫਿਰ ਉਸ ਦਿਨ ਤਾਂ ਆਪਦੇ ਆਪ ਤੋਂ ਵੀ ਨਹੀਂ ਤੁਰਿਆ ਜਾਂਦਾ। ਲੱਤਾਂ ਵੀ ਇੱਕ ਸਵੇਰੇ ਸਵੇਰੇ ਨਾ ਲੱਤਾਂ ਦੀ ਇੰਨੀ ਕੁ ਹੰਬ ਹੁੰਦੀ ਆ ਵੀ ਜਦੋਂ ਬੱਚੇ ਨੇ ਸਕੂਲ ਜਾਣਾ, ਇਹ ਤਾਂ ਮਾਂ ਜਾਣੇ ਜਾਂ ਬੱਚੇ ਜਾਣਨ ਜਿਹੜੇ ਜਾਂਦੇ ਆ, ਹੈ ਨਾ। ਪਤਾ ਨਹੀਂ ਤਾਂ ਬੱਚਿਆਂ ਨੂੰ ਇਹ ਆਦਤ ਬਣੀ ਹੁੰਦੀ ਆ, ਪਤਾ ਨਹੀਂ ਮੈਨੂੰ ਇਹ ਆਦਤ ਆ, ਹੈ ਨਾ। ਵੀ ਮੈਨੂੰ ਇਹ ਨਹੀਂ ਹੈਗਾ ਵੀ ਮੈਂ ਉਹਨਾਂ ਦਾ ਪਹਿਲਾਂ ਵੀ ਫਟਾਫਟ ਫਾਹਾ ਜਿਹਾ ਵੱਢਣਾ ਮੈਨੂੰ ਵਧੀਆ ਨਹੀਂ ਲੱਗਦਾ, ਵੀ ਟਾਈਮ ਟੂ ਟਾਈਮ ਬਸ ਛੇ ਵਜੇ ਉਹਨਾਂ ਨੂੰ, ਮੈਂ ਸੱਤ ਵਜੇ ਜਾਣਾ ਹੁੰਦਾ, ਜੇ ਯਾਰ ਸਵਾ ਸੱਤ ਜਾਂਦਾ ਅਤੇ ਵੱਡਾ ਬੇਟਾ ਸੱਤ ਵਜੇ ਜਾਂਦਾ। ਬਸ ਮੈਂ ਛੇ ਵਜੇ ਦੋਨਾਂ ਨੂੰ ਜਗਾਊਂਗੀ। ਬਸ ਛੇ ਵਜੇ ਤੋਂ ਤਾਂ ਫਿਰ ਹੈ ਨਾ ਸਾਢੇ ਸੱਤ ਤੱਕ ਹਨੇਰੀ ਬਣੀ ਰਹਿੰਦੀ ਆ, ਟੋਟਲ ਸਾਰਾ ਕੰਮ ਕਰਨਾ। ਅਤੇ ਹੁਣ ਵੀ ਦੇਖ ਲਓ ਮੇਰੀ ਤਾਂ ਅੱਜ ਅੱਜ ਮਤਲਬ ਵੀ ਫੁੱਲ ਡੇ ਮੇਰੀ ਹਨੇਰੀ ਓ ਬਣੀ ਰਹੀ, ਹੈ ਨਾ। ਅਤੇ ਮੈਂ ਪੂਰਾ ਘਰ ਚੰਗੀ ਤਰ੍ਹਾਂ ਸਾਫ਼ ਕੀਤਾ ਵੀ ਇੱਧਰ ਮੈਂ, ਹੈ ਨਾ, ਵਾਸ਼ ਬੇਸਿਨ ਵੀ ਚੰਗੀ ਤਰ੍ਹਾਂ ਰਗੜਿਆ। ਇਹ ਵੀ ਉਸ ਦਿਨ ਹਨੇਰੀ ਆਉਣ ਤੋਂ ਬਾਅਦ ਥੋੜ੍ਹਾ ਜਿਹਾ ਧੋਤਾ ਸੀ, ਸ਼ੀਸ਼ਾ ਨਹੀਂ ਸੀ ਚੰਗੀ ਤਰ੍ਹਾਂ ਧੋਤਾ। ਸ਼ੀਸ਼ੇ ਦੇ ਵਿੱਚ ਦੀ ਮੂੰਹ ਦਿਖਣੋਂ ਵੀ ਹਟਣਿਆ ਹੋਇਆ ਪਿਆ ਸੀ, ਐਂ ਲੱਗਦਾ ਸੀ ਮੂੰਹ ਦਿਖਦਾ ਹੀ ਨਹੀਂ ਗਾ। ਫਿਰ ਜਦੋਂ ਮੈਂ ਸ਼ਾਮ ਨੂੰ ਧੋਤਾ ਨਾ, ਟੰਗਿਆ, ਸ਼ਾਮ ਨਹੀਂ ਸੀ ਜਾਣੀ ਕਿ ਦੁਪਹਿਰ ਦੀ ਸੀਗੀ, ਅਤੇ ਫਿਰ ਮੈਂ ਇਹਨਾਂ ਨੂੰ ਪੁੱਛਦੀ ਸੀਗੀ, ਮੈਂ ਕਿਹਾ ਦੇਖੋ ਅੱਜ ਮੂੰਹ ਚੰਗੀ ਤਰ੍ਹਾਂ ਦਿਖਦਾ? ਕਹਿੰਦੇ ਆਹੋ ਦਿਖਦਾ। ਇਹ ਵੀ ਹੱਸਦੇ ਸੀਗੇ, ਕਹਿੰਦੇ ਹੁਣ ਦਿਖਦਾ ਬਿੰਦਕ ਨੂੰ, ਤੇਰਾ ਨਹੀਂ ਦਿਖਣਾ ਹੈਗਾ ਜਦੋਂ ਡਾਊਨ ਹੋ ਜਾਣੀ ਆ ਤੇਰੀ ਐਨਰਜੀ। ਫਿਰ ਵੜ ਜਾਣਾ ਕਹਿੰਦੇ ਅੰਦਰ ਬਹਿ ਜਾਣਾ ਜਾ ਕੇ ਮੰਜੇ 'ਤੇ, ਮੈਂ ਤਾਂ ਕਿਸੇ ਕੂਲ ਖੰਡ ਖੱਲ ਖੂੰਜੇ ਲੱਗ ਕੇ ਪੈ ਜਾਂਦੀ ਇੱਕ ਪਾਸੇ। ਕੀ ਕਰਾਂ ਜੀ, ਬਸ ਹੈ ਨਾ, ਬਿਮਾਰ ਹੋਣ ਕਾਰਨ ਪਤਾ ਨਹੀਂ ਤਬੀਅਤ ਨੂੰ ਕੀ ਹੋਇਆ ਬਈ ਐਨਰਜੀ ਨਹੀਂ ਰਹਿੰਦੀ ਹੈਗੀ, ਪਤਾ ਨਹੀਂ ਤਾਂ ਹੈ ਨਾ ਵੀਕਨੈਸ ਜ਼ਿਆਦਾ ਹੋ ਗਈ ਆ ਉਹਦੇ ਕਾਰਨ।
ਅਤੇ ਲਓ ਜੀ, ਆਪਾਂ ਵਾਸ਼ ਬੇਸਿਨ ਵੀ ਚਮਕਾ ਤੇ ਮਹਿਮਾਨ ਆਉਣਗੇ ਅਤੇ ਘਰ ਆਪਣਾ ਦੇਖਣਗੇ। ਸਾਰਿਆਂ ਨੂੰ ਇਹ ਹੁੰਦਾ ਆ ਹੈ ਨਾ ਵੀ ਜਦੋਂ ਮਹਿਮਾਨ ਆਵੇ ਆਪਣਾ ਘਰ ਲਿਸ਼ਕ ਪੁਸ਼ਕ ਮਾਰੇ। ਅਤੇ ਲਿਸ਼ਕਣ ਪੁਸ਼ਕਣ ਆਪਾਂ ਘਰ ਲਾ ਤਾ ਅਤੇ ਆਪਣੀ ਕਣਕ ਵੀ ਪਈ ਆ, ਅੱਜ ਛਾਣ ਕੇ ਇਹ ਵੀ ਥੈਲੇ ਦੇ ਵਿੱਚ ਪਾ ਦੇਣੀ ਆ। ਅਤੇ ਹੁਣ ਮੈਂ ਨਾਲ ਦੀ ਨਾਲ ਲਾ ਦੂੰਗੀ ਮਸ਼ੀਨ। ਝਾੜੂ ਲਾ ਤਾ, ਵਾਸ਼ ਬੇਸਿਨ ਸਾਫ਼ ਕਰਤਾ, ਸਾਰੇ ਕੰਮ ਕਰਤੇ। ਅਤੇ ਉਸ ਤੋਂ ਬਾਅਦ ਆਈ ਆ ਵਾਰੀ ਹੁਣ ਕੱਪੜਿਆਂ ਦੀ। ਅਤੇ ਆਪਾਂ ਕੱਪੜੇ ਵੀ ਮਸ਼ੀਨ ਦੇ ਵਿੱਚ ਪਾ ਦੇਣੇ ਨੇ। ਅਤੇ ਮਸ਼ੀਨ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਹੁਣ ਲਾਵਾਂਗੇ ਆਪਾਂ ਅੰਦਰ ਪੋਚੇ, ਜਿਹੜੇ ਕਿ ਆਪਣੇ ਰਹਿੰਦੇ ਆ ਹਾਲੇ। ਪੋਚੇ ਲੱਗਣ ਵਾਲੇ ਤਾਂ ਹੈ ਨਾ ਹੱਥ ਨਾਲ ਬੈਠ ਕੇ ਪੋਚੇ ਲੱਗਣ ਵਾਲੇ ਆ, ਬਟ ਦਿਲ ਤਾਂ ਕਰਦਾ ਸੀ ਵੀ ਬੈਠ ਕੇ ਹੱਥ ਨਾਲ ਪੋਚਾ ਲਾ ਦੇਵਾਂ, ਪਰ ਕੀ ਕਰਾਂ, ਗੱਲ ਉੱਥੇ ਹੀ ਫੇਰ ਆ ਗਈ ਨਾ, ਬੋਡੀ ਸਾਥ ਨਹੀਂ ਦਿੰਦੀ ਹੈਗੀ। ਗੱਲ ਉੱਥੇ ਹੀ ਫੇਰ ਆ ਜਾਂਦੀ ਹੈ ਵੀ ਬੋਡੀ ਸਾਥ ਨਹੀਂ ਦਿੰਦੀ ਹੈਗੀ। ਕੰਮ ਮੈਂ ਕਰ ਤਾਂ ਲੈਂਦੀ ਹਾਂ, ਬਟ ਮੇਰੇ ਗਾਲਾਂ ਵੀ ਬਹੁਤ ਪੈਂਦੀਆਂ ਨੇ ਹੈ ਨਾ, ਪਰ ਜੇ ਨਾ ਕਰਾਂ ਤਾਂ ਫਿਰ ਕੀ ਕਰਾਂ। ਇਹ ਮੈਨੂੰ ਕਹਿੰਦੇ ਵੀ ਕੰਮ ਵਾਲੀ ਰੱਖ ਲੈ, ਬਟ ਭਾਈ ਕੰਮ ਵਾਲੀ ਹੈ ਨਾ ਸਾਡਾ ਖੇਤਾਂ ਦੇ ਵਿੱਚ ਘਰ ਹੋਣ ਕਾਰਨ ਹੈ ਨਾ ਮਿਲਦੀ ਨਹੀਂ ਹੈਗੀ। ਜੇ ਮਿਲਦੀ ਆ ਤਾਂ ਭਾਈ ਆਪਣੇ ਬਜਟ ਤੋਂ ਬਾਹਰ ਮਿਲਦੇ ਆ। ਫਿਰ ਇਹਦੇ ਨਾਲੋਂ ਬਿਹਤਰ ਆ ਵੀ ਹੈ ਨਾ ਚਾਹੇ ਥੋੜ੍ਹਾ ਕਰ ਲਓ, ਆਪ ਹੀ ਕਰ ਲਓ। ਬਜਟ ਤੋਂ ਬਾਹਰ ਜਾਣਾ, ਚਾਦਰ ਦੇਖ ਕੇ ਹੀ ਪੈਰ ਪਸਾਰਨਾ ਪੈਂਦਾ ਹੈ ਨਾ। ਇਹ ਨਹੀਂ ਹੈਗਾ ਵੀ ਆਪਾਂ ਹੈ ਨਾ ਵੀ ਇੱਦਾਂ ਪੈਰ ਪਸਾਰ ਲਾਂਗੇ, ਚਾਦਰ ਦੇਖ ਕੇ ਪੈਰ ਪਸਾਰਿਆ ਜਾਂਦਾ। ਚਲੋ ਕੋਈ ਗੱਲ ਨਹੀਂ, ਦੋ ਤਿੰਨ ਦਿਨ ਬਾਅਦ ਕ ਸਹੀ ਹੈ ਨਾ, ਜਦੋਂ ਜਦੋਂ ਮੇਰੇ ਤੋਂ ਹੁੰਦਾ ਜਾਂ ਬੱਚੇ ਜਿੱਦਾਂ ਹੁਣ ਸੰਡੇ ਆਊਗਾ, ਸੰਡੇ ਨੂੰ ਬੱਚਿਆਂ ਨੇ ਸਾਰਾ ਕੰਮ ਕਰ ਲੈਣਾ ਆ, ਸਾਰਾ ਉਹਨਾਂ ਨੇ ਆਪਣੇ ਆਪਣੇ ਰੂਮ ਸਾਫ਼ ਕਰ ਲੈਣੇ ਨੇ। ਬੱਚਿਆਂ ਨੂੰ ਵੀ ਪਤਾ ਆ ਵੀ ਮੰਮਾ ਤੋਂ ਹੁੰਦਾ ਨਹੀਂ ਗਾ, ਬਟ ਉਹਨਾਂ ਨੂੰ ਇਹ ਵੀ ਪਤਾ ਵੀ ਜਦੋਂ ਠੀਕ ਹੁੰਦੀ ਆ ਤਾਂ ਬੈਠਦੀ ਨਹੀਂ ਹੈਗੀ। ਸ਼ਾਮ ਨੂੰ ਫਿਰ ਉਹ ਦੇਖਦੇ ਆ ਕੇ ਵੀ ਅੱਜ ਘਰ ਲਿਸ਼ਕਦਾ ਅਤੇ ਮੰਮੀ ਦੀਆਂ ਹਵਾਈਆਂ ਉੱਡੀਆਂ ਪਈਆਂ ਨੇ। ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਕੰਮ ਕਰ ਲਿਆ, ਬਸ ਹੁਣ ਬੈਟਰੀ ਡਾਊਨ। ਕੀ ਕਰਾਂ ਜੀ, ਆਦਤ ਬਣੀ ਹੋਈ ਆ ਸਾਫ਼ ਸਾਫ਼ ਘਰ ਦੇ ਵਿੱਚ ਰਹਿਣ ਦੀ ਹੈ ਨਾ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਸਿਹਤ ਵੀ ਠੀਕ ਕਰ ਦੇਣਗੇ ਬਸ।
ਤੇ ਲਓ ਜੀ, ਇੱਥੇ ਟਾਈਮ ਦੋ ਵੱਜ ਗਏ ਸੀ ਅਤੇ ਜੁਝਾਰ ਦੇ ਡੈਡੀ ਚਲੇ ਗਏ ਸੀ ਜੁਝਾਰ ਨੂੰ ਲੈਣ ਅਤੇ ਮੈਂ ਨਹਾਉਣ ਲੱਗ ਗਈ ਸੀ। ਪੂਰੇ ਦੋ ਵੱਜ ਗਏ ਸੀ, ਕਿਉਂਕਿ ਕਣਕ ਕੁਣਕ ਵੀ ਛਾਣ ਕੇ ਪਾਈ, ਸਾਰੇ ਕੱਪੜੇ ਧੋਤੇ ਹੈ ਨਾ, ਤੁਹਾਨੂੰ ਪਤਾ ਬਹੁਤ ਸਾਰੇ ਕੱਪੜੇ ਹੁੰਦੇ ਆ। ਅਤੇ ਮੈਂ ਜੁਝਾਰ ਆਉਂਦੇ ਨੂੰ ਜਾਣੀ ਕਿ ਅੰਦਰ ਚਲੀ ਗਈ ਸੀ ਇੱਥੋਂ ਵਾਲ ਆਪਦੇ ਸੁਕਾ ਕੇ। ਅਤੇ ਵਾਲ ਸੁਕਾ ਕੇ ਤਾਂ ਮੈਂ ਅੰਦਰ ਚਲੀ ਗਈ ਸੀ ਅਤੇ ਅੰਦਰ ਜਾ ਕੇ ਮੈਂ ਲੇਪਾ ਪੋਚੀ ਕਰਦੀ ਸੀ ਆਪਦੇ ਮੂੰਹ ਦੀ, ਥੋੜ੍ਹੀ ਜਿਹੀ ਉਹ ਕਰੀਦੀ ਆ, ਜ਼ਿਆਦਾ ਨਹੀਂ ਕਰੀਦੀ। ਅਤੇ ਮੈਂ ਨਾ ਆਪਦੇ ਆਪ ਇਹਨਾਂ ਨੂੰ ਵੀ ਹੱਸਦੀ ਸੀਗੀ ਵੀ ਮੈਂ ਮੇਰਾ ਰੰਗ ਦਵਾਈਆਂ ਖਾਣ ਨਾਲ ਸਾਫ਼ ਹੋ ਗਿਆ, ਵੀ ਮੈਂ ਗੋਰੀ ਹੋ ਗਈ। ਇਹ ਕਹਿੰਦੇ ਲੱਗਦੀ ਗੋਰੀ ਦੀ ਇਹ ਗੋਰੀ ਨਹੀਂ ਹੋਈ, ਤੂੰ ਪੀਲੀ ਹੋ ਗਈ, ਤੇਰਾ ਰੰਗ ਪੀਲਾ ਹੋ ਗਿਆ, ਗੋਰੀ ਨਹੀਂ ਹੋਈ। ਮੈਂ ਸ਼ਾਮ ਨੂੰ ਬੱਚਿਆਂ ਨੂੰ ਵੀ ਹੱਸਦੀ ਸੀਗੀ। ਅਤੇ ਲਓ ਜੀ, ਜੁਝਾਰ ਆ ਗਿਆ, ਜੁਝਾਰ ਨੂੰ ਬਾਏ ਬਾਏ ਕਰੀ ਜਾਂਦੀ ਸੀਗੀ। ਲਓ ਜੀ, ਜੁਝਾਰ ਨੂੰ ਮੈਂ ਕਹਿੰਦੀ ਸੀ ਵੀ ਪਾਣੀ ਪੂਣੀ ਪੀ ਤੂੰ, ਮੈਂ ਤੈਨੂੰ ਦਿੰਦੀ ਹਾਂ ਲੰਚ ਵਗੈਰਾ। ਅਤੇ ਹੁਣ ਬਣਾ ਕੇ ਰੋਟੀ ਅਸੀਂ ਖਾਧੀ, ਬਟ ਬਾਅਦ ਦੇ ਵਿੱਚ ਕੋਈ ਵੀ ਬਲੌਗ ਨਹੀਂ ਬਣਿਆ ਗਾ, ਕੋਈ ਵੀਡੀਓ ਸ਼ੂਟ ਨਹੀਂ ਹੋਈ ਹੈਗੀ। ਅਤੇ ਮੈਂ ਜੁਝਾਰ ਦੀਆਂ ਸੁਣੀਆਂ, ਜੁਝਾਰ ਦੀਆਂ ਸੁਣਦੀ ਸੁਣਦੀ ਮੈਂ ਰੋਟੀ ਬਣਾਈ। ਰੋਟੀ ਬਣਾ ਕੇ ਉਸ ਤੋਂ ਬਾਅਦ ਬਸ ਫਿਰ ਅਸੀਂ ਥੋੜ੍ਹੀ ਦੇਰ ਰੈਸਟ ਕਰੀ ਬਸ ਫੇਰ ਕੰਮ ਨੂੰ ਸ਼ਾਮ ਨੂੰ ਲੱਗ ਗਏ, ਕੋਈ ਵੀਡੀਓ ਨਹੀਂ ਬਣੀਗੀ। ਅਤੇ ਹੁਣ ਨੈਕਸਟ ਵਲੋਗ ਦੇ ਵਿੱਚ ਤੁਹਾਨੂੰ ਮਿਲਾਂਗੇ, ਮਹਿਮਾਨ ਨੂੰ ਮਿਲਾਵਾਂਗੇ। ਠੀਕ ਹੈ ਜੀ, ਜੁੜੇ ਰਹੋ ਚੈਨਲ ਦੇ ਨਾਲ। ਤੁਹਾਡੇ ਸਾਥ ਅਤੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਕੱਲ੍ਹ ਦੇ ਵਲੋਗ ਦੀ ਵੇਟ ਕਰੋ। ਤੁਹਾਨੂੰ ਮਹਿਮਾਨ ਦੇ ਨਾਲ ਮਿਲਾਵਾਂਗੇ ਆਪਾਂ, ਕੌਣ ਆਪਣੇ ਘਰੇ ਆਇਆ। ਅਤੇ ਚਲੋ ਜੀ, ਅੱਜ ਦਾ ਵਲੋਗ ਆਪਾਂ ਇੱਥੇ ਐਂਡ ਕਰਦੇ ਹਾਂ।